ਹਾਂ, ਦੁੱਧ ਕਿੰਨਾ ਰੈਡੀ ਆ ਹੁਣ?
ਹੁਣ 25 ਕਿਲੋ ਰੈਡੀ ਹੋਊ ਜੀ।
25 ਰੈਡੀ ਆ। ਪਹਿਲੇ ਸੂਏ ਦਾ ਕੀ ਰਿਕਾਰਡ ਸੀ ਇਹਦਾ?
ਪਹਿਲੇ ਤਾਂ ਇਹਨੇ ਜ਼ਿਆਦਾ ਦਿੱਤੇ ਸੀ, ਪਰ ਸਿਆਲ ਸੂਈ ਵੀ ਸੀ, ਹੁਣ ਗਰਮੀ ਚ ਆ ਗਈ।
ਸਿਆਲ ਚ ਕਿੰਨਾ ਕੁ ਕੱਢ ਗਈ ਫਿਰ?
34-35 ਕਿਲੋ ਦੁੱਧ ਦਿੰਦੀ ਸੀ।
34-35 ਕਿਲੋ ਕੱਢ ਗਈ ਵੀ ਗਰਮੀ ਕਰਕੇ। ਬਾਕੀ ਹਲੇ ਜਿਵੇਂ ਤੁਸੀਂ ਦੱਸਿਆ ਵੀ ਮੈਲਾ ਮੂਲਾ ਗੰਦ ਮੰਦ ਡੇਗਦੀ ਆ, ਵੀ ਉਹਦੇ ਚੋਂ ਸਾਫ਼ ਹੋ ਕੇ। ਤੇ ਇੱਕ ਟਰੈਕਟਰ ਦਿਖਾਵਾਂਗੇ, ਨੰਬਰ ਨੰਬਰ ਵੀ ਦਿਖਾ ਦੇ। ਇਹ ਬਾਈ ਕਿਹੜਾ ਮਾਡਲ ਹੈ?
ਇਹ 9 ਮਾਡਲ ਹੈ ਜੀ, ਪੁੱਠੇ ਗੇਰਾਂ ਵਾਲਾ।
ਪੁੱਠੇ ਗੇਰਾਂ ਵਾਲਾ, ਪੰਜਾਬੀ ਚ ਆਪਣੇ ਵਾਲੇ ਜਿਵੇਂ ਕਹਿੰਦੇ ਨੇ ਸਿੱਧਿਆਂ ਵਾਲਾ ਕਿ ਪੁੱਠਿਆਂ ਵਾਲਾ?
ਪੁੱਠਿਆਂ ਵਾਲਾ ਜੀ।
ਹਾਂ, ਬਾਕੀ ਜਿਵੇਂ ਰੰਗ ਰੁੰਗ ਦੀ ਗੱਲ ਕਰ ਲਈ, ਓਰੀਜਨਲ ਆ ਸਾਰਾ?
ਇਹ ਓਰੀਜਨਲ ਹੈ ਜੀ ਦੋਨੇ।
ਅੱਛਾ।
ਇਹ 20 ਮਾਡਲ ਹੈ ਜੀ।
ਅੱਛਾ, ਇਹ ਕਿੰਨਾ ਦੱਸਿਆ?
ਇਹ 9 ਜੀ।
2009।
ਹਾਂਜੀ।
ਉਹ 9 ਦੇ ਹਿਸਾਬ ਨਾਲ ਸਾਫ਼ ਪਿਆ ਹਨਾ?
ਹਾਂਜੀ ਹਾਂਜੀ, ਬਹੁਤ ਚੱਲ ਘੱਟ ਚੱਲਤਾ ਜੀ।
ਅੱਛਾ, ਇਹ ਸਪੈਸ਼ਲ ਹੈਗਾ ਕੱਦੂ ਵਾਲਾ ਸੁਹਾਗਾ ਕਹਿ ਦਿਓ ਇਹਨੂੰ, ਚਾਹੇ ਸੁਹਾਗੀ ਕਹਿ ਦਿਓ।
ਸੁਹਾਗੀ ਕਹਿੰਦੇ ਜੀ।
ਇਹਦੇ ਪੈਸੇ ਕਿੰਨੇ ਨੇ ਬਾਈ?
ਇਹ ਤਾਂ 9-10 ਹਜ਼ਾਰ ਰੁਪਏ ਦੀ ਚੀਜ਼ ਨਹੀਂ।
ਅੱਛਾ, ਇਹ 9-10 ਹਜ਼ਾਰ ਦੀ ਹੈ। ਜਿਵੇਂ ਆਪਾਂ ਇੱਧਰ ਗੱਲ ਕਰ ਲਈਏ, ਜਿਵੇਂ ਆਹਾ ਬਣੇ ਪਏ ਨੇ, ਜਿਵੇਂ ਆਹ ਦੋ ਵਾਲਾ ਜਿਹੜਾ, ਇਹ ਤਿੰਨ ਤਿੰਨ ਵਾਲੇ ਨੇ?
ਤਿੰਨ ਤਿੰਨ ਵਾਲੀ ਸਰ।
ਹਾਂ, ਆਹ ਤਿੰਨ ਵਾਲਾ ਮਤਲਬ ਬਿਨਾਂ ਲੋਹੇ ਦੇ ਫਰੇਮ ਤੋਂ।
ਹਾਂਜੀ।
ਇਹ ਕਿੰਨੇ ਦਾ ਹੈ?
ਇਹ
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਪਹੁੰਚੇ ਆ ਪਿੰਡ ਮਾਛੀਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਰਹਿ ਜਾਂਦਾ ਸੱਜਣਾ ਨੂੰ ਮੋਗਾ। ਜੇ ਗੱਲ ਕਰ ਲਈਏ, ਅੱਜ ਦੀ ਵੀਡੀਓ ਥੋੜੀ ਯੂਨੀਕ ਵੀ ਬਣਾਵਾਂਗੇ ਆਪਾਂ ਸੱਜਣੋ, ਜਿਹੜੀ ਦੇ ਵਿੱਚ ਇੱਕ ਤਾਂ ਆਹ ਚਾਰ ਦੰਦ ਵੱਛੀ ਆ ਟੌਪ ਕੁਆਲਿਟੀ ਦੀ, ਤੇ ਦੋ ਹੈਗੇ ਨੇ ਸੱਜਣੋ ਅੱਜ ਦੇ ਚੋਬਰਾਂ ਦੀ ਮੰਗ, ਕਹਿੰਦੇ ਵੀ ਬੋਲਟ ਨੇ ਬਲੈਕ ਰੰਗ ਦੇ। ਇੱਕ ਦਾ ਨੰਬਰ ਵੀ ਯੂਨੀਕ ਆ 7172। ਇਹ ਤਰਸ ਕਹਿੰਦਾ 7172 ਵਾਲੇ ਇੱਕ ਸੱਜਣ ਪੇਜ ਵਾਲੇ ਵੀ ਨੇ, ਉਹਨਾਂ ਤੱਕ ਵੀ ਵੀਡੀਓ ਕਰ ਦਿਓ ਪਹੁੰਚਦੀ, ਕਿਉਂਕਿ ਮੈਨੂੰ ਪਤਾ ਉਹ ਰੁਪਈਏ ਯਾਰ ਚੰਗੇ ਲਾ ਦੇਣਗੇ, ਇਸ ਨਾਮ ਤੇ ਪੇਜ ਆ ਉਹਨਾਂ ਦਾ। ਤੇ ਬਾਕੀ ਦਿਖਾਊਂਗਾ ਸੁਹਾਗੇ ਸੀਜ਼ਨ ਦੇ ਹਿਸਾਬ ਨਾਲ, ਜਿਵੇਂ ਸੀਜ਼ਨ ਦੀ ਮੰਗ ਆ ਸੁਹਾਗਾ। ਵੈਸੇ ਜੇ ਮੈਂ ਗੱਲ ਕਰ ਲਾਂ ਵੀ ਪਰਮਾਨੈਂਟ ਵੀ ਚੱਲਦਾ ਰਹਿੰਦਾ, ਇਹੀ ਜਿਹੀ ਗੱਲ ਨਹੀਂ। ਸੁਹਾਗੇ ਬਾਈ ਕੋਲੇ ਹੈਗੇ ਨੇ ਹਰੇਕ ਪ੍ਰਕਾਰ ਦੇ, ਛੋਟਾ ਸੁਹਾਗਾ ਵੀ ਹੈ, ਵੱਡਾ ਵੀ ਹੈ, ਇੱਕ ਟ੍ਰਿਪਲ ਵੀ ਚੱਲ ਰਿਹਾ ਅੱਜ ਕੱਲ ਸਕੰਜੇ ਵਾਲਾ, ਉਹਦੀ ਜਿਹੜੀ ਡੀਪਲੀ ਜਾਣਕਾਰੀ ਆ ਡਿਟੇਲ ਨਾਲ ਉਹ ਵੀ ਦੇਵਾਂਗੇ। ਤੇ ਇੱਕ ਹੈਗਾ arjuntractor, ਸਮਾਨ ਖਾਸਾ ਬਕਿਆਊ ਆ, ਵੀਡੀਓ ਸਾਰੀ ਦੇਖ ਲਿਓ। ਤੇ ਸੁਹਾਗੇ ਵੀ ਦਿਖਾਊਂਗਾ ਮੈਂ ਤੁਹਾਨੂੰ, ਬਾਹਰੇ ਪਏ ਨੇ, ਤੇ ਟਰੈਕਟਰ ਵੀ ਦਿਖਾਊਂਗਾ। ਬਾਕੀ ਬੋਲਟ ਤੇ ਵੱਛੀ ਇੱਥੇ ਹੀ ਖੜੀ ਆ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ ਕੱਲੀ ਕੱਲੀ ਚੀਜ਼ ਦਾ, ਫਿਰ ਸੱਜਣੋ ਰੇਟ ਵੀ ਪੁੱਛਦੇ ਆ ਬਾਈ ਨੂੰ। ਆਜੋ ਜੀ, ਆ ਜਾ ਲੰਗਿਆ। ਕੀ ਹਾਲ ਆ ਫਿਰ?
ਸਭ ਵਧੀਆ ਵੀਰੇ।
ਹਾਂ, ਉੱਚੀ ਬੋਲ ਮਾੜਾ ਜਿਹਾ, ਗਿਆਨੀ। ਸੁਹਾਗੇ ਤਾਂ ਆਪਣੇ ਜਾਂਦੇ ਨੇ ਲਾਹੌਰ ਦੇ ਬਾਰਡਰ ਤੱਕ।
ਠੀਕ ਹੈ, ਠੀਕ ਹੈ। ਠੀਕ ਹੈ।
ਆ ਤੂੰ ਬੋਲਦਾ ਹੌਲੀ ਥੋੜਾ ਜਿਹਾ, ਨਾਂ ਦੱਸ ਦੋ ਕੀ ਆਪਣਾ।
ਠੀਕ ਹੈ। ਗੁਰਮੀਤ ਸਿੰਘ ਜੀ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ ਜੀ।
ਹਾਂਜੀ, ਵੀ ਕੰਮ ਲੰਮਾ ਟਾਈਮ ਹੋ ਗਿਆ ਕਰਦਿਆਂ ਨੂੰ ਜੇ ਗੱਲ ਕਰ ਲਈਏ?
ਹਾਂਜੀ, ਕੰਮ ਬਹੁਤ।
ਹਾਂ, ਕੰਮ ਲੰਮਾ ਟਾਈਮ ਹੋ ਗਿਆ। ਪਹਿਲਾਂ ਵੱਛੀ ਤੋਂ ਸਟਾਰਟ ਕਰ ਲੈਣਾ, ਫਿਰ ਆਪਾਂ ਸਾਰੀਆਂ ਚੀਜ਼ਾਂ ਦਿਖਾ ਦਾਂਗੇ, ਹਨਾ?
ਠੀਕ ਹੈ ਜੀ।
ਹਾਂ, ਇਹਨੂੰ ਖੋਲ ਕੇ ਤੋਰ ਦਿਓ ਇੱਕ ਵਾਰੀ। ਸੂਆ ਕਿਹੜਾ ਜੀ ਇਹਦਾ?
ਇਹਦਾ ਦੂਜਾ ਸੂਆ ਵੀਰੇ, ਚਾਰ ਦੰਦ ਆ।
ਅੱਛਾ, ਮੂੰਹੋਂ ਚਾਰ ਦੰਦ ਹੈ।
ਹਾਂਜੀ ਵੀਰੇ।
ਅੱਛਾ, ਐ ਇਹਨੂੰ ਚਲਾ ਦਿਓ। ਹੁਣ ਮੇਰਾ ਖਿਆਲ ਹੈ ਚਵਾਈ ਹੋ ਗਈ ਇਹਦੀ, ਹਨਾ?
ਹਾਂ, ਹੁਣੇ ਹਜੇ 10 ਮਿੰਟ ਪਹਿਲਾਂ ਹੀ ਮਿਲਕਿੰਗ ਕਰਕੇ ਹਟੇ ਆ ਜੀ।
ਹਾਂ, ਆਪਾਂ ਹੋ ਗਏ ਸੱਜਣੋ ਥੋੜਾ ਜਿਹਾ ਲੇਟ। ਚਵਾਈ ਹੋਈ ਨੂੰ ਇਹਦੇ ਹਜੇ 10 ਕੁ ਮਿੰਟ ਹੀ ਹੋਏ ਨੇ, ਤੇ ਮੂੰਹੋਂ ਹੈਗੀ ਆ ਚਾਰ ਦੰਦ, ਸੂਆ ਪਹਿਲਾ ਤੇ ਨਸਲ HF। ਬਾਕੀ ਜਿਹਦੀ ਸੱਜਣੋ ਬਾਡੀ ਬੂਡੀ ਦੀ ਗੱਲ ਕਰ ਲਈਏ ਉੱਤਿਓਂ, ਯਾਰ ਬਾਡੀ ਬੂਡੀ ਦੀ ਵੀ ਵੱਛੀ ਲਾਜਵਾਬ ਹੈ। ਕੋਈ ਢੂਹੀ ਦੇ ਵਿੱਚ ਆਪਾਂ ਕਹਿ ਦਿੰਦੇ ਆ ਕੁੱਬਾ ਪਾਨੀ, ਤੇ ਇੱਥੇ ਤੋਂ ਤਰਸੇ ਦੀ ਲੰਬਾਈ ਲੰਬੂਈ ਵੀ ਦਿਖਾ ਦੀ ਓਏ, ਕਿਉਂਕਿ ਰਹਿੰਦੀ ਇਹ ਸੱਜਣੋ ਸਾਰਾ ਦਿਨ ਕੱਚੇ ਚ ਆ, ਉਹਦੇ ਕਰਕੇ ਜੱਕ ਜੱਕ ਕੇ ਜੇ ਜ਼ਰੂਰ ਤੁਰਦੀ ਆ ਪੱਕੇ ਚ, ਹਨਾ?
ਹੂੰ ਹੂੰ।
ਦੁੱਧ ਕਿੰਨਾ ਬਾਈ, ਕਿੰਨੇ ਦਿਨਾਂ ਦੀ ਸੂਈ ਹੋਊਗੀ?
ਇਹ 20 ਕੁ ਦਿਨ ਦੀ ਸੂਈ ਵੀ ਹੈ ਜੀ।
ਅੱਛਾ, 20 ਦਿਨ ਦੀ ਸੂਈ ਹੋਈ ਆ। ਦੁੱਧ ਬਾਈ ਹੁਣ ਕਿੰਨਾ ਤਿਆਰ ਆ?
ਹਾਂਜੀ, ਹਜੇ ਇਹਦਾ ਮੈਲਾ ਜਿਹਾ ਹੁਣ ਚੱਲਿਆ ਬਈ ਆ ਜੀ।
ਅੱਛਾ, ਹਾਲੇ ਸਿੱਟੀ ਜਾਂਦੀ ਆ।
ਹਾਂਜੀ ਹਾਂਜੀ।
ਹਾਂ, ਦੁੱਧ ਕਿੰਨਾ ਰੈਡੀ ਆ ਹੁਣ?
ਹੁਣ 25 ਕਿਲੋ ਰੈਡੀ ਹੋਊ ਜੀ।
25 ਰੈਡੀ ਆ। ਪਹਿਲੇ ਸੂਏ ਦਾ ਕੀ ਰਿਕਾਰਡ ਸੀ ਇਹਦਾ?
ਪਹਿਲੇ ਤਾਂ ਇਹਨੇ ਜ਼ਿਆਦਾ ਦਿੱਤੇ ਸੀ, ਪਰ ਸਿਆਲ ਸੂਈ ਵੀ ਸੀ, ਹੁਣ ਗਰਮੀ ਚ ਆ ਗਈ।
ਸਿਆਲ ਚ ਕਿੰਨਾ ਕੁ ਕੱਢ ਗਈ ਫਿਰ?
34-35 ਕਿਲੋ ਦੁੱਧ ਦਿੰਦੀ ਸੀ ਜੀ।
34-35 ਕਿਲੋ ਕੱਢ ਗਈ ਵੀ ਗਰਮੀ ਕਰਕੇ। ਬਾਕੀ ਹਲੇ ਜਿਵੇਂ ਤੁਸੀਂ ਦੱਸਿਆ ਵੀ ਮੈਲਾ ਮੂਲਾ ਗੰਦ ਮੰਦ ਡੇਗਦੀ ਆ, ਵੀ ਉਹਦੇ ਚੋਂ ਸਾਫ਼ ਹੋ ਕੇ 5-4 ਕਿਲੋ ਵੱਧ ਸਕਦੀ ਆ।
ਹਾਂਜੀ, ਸੁਭਾਅ ਨਾਲ 30 ਦੇ ਕਰੀਬ ਤਾਂ ਜਾਊਗੀ ਜੀ।
ਹਾਂ, ਬਾਕੀ ਜੇ ਕਿਸੇ ਸੱਜਣ ਕੋਲੇ, ਬਾਗੀ ਜਾਣਕਾਰ ਸੱਜਣ ਕੋਲੇ ਜਿਹੜੇ ਨੇ ਬਾਈ, ਇਹਨੂੰ ਆਪਾਂ ਕੈਲਸ਼ੀਅਮ ਕੂਲਸ਼ੀਅਮ ਦੇਣਾ, ਉਹ ਚੀਜ਼ਾਂ ਹਨਾ।
ਹੂੰ ਹੂੰ ਹਾਂ ਹਾਂਜੀ ਹਾਂਜੀ ਹਾਂਜੀ। ਹਜੇ ਫਿਰ ਕੈਲਸ਼ੀਅਮ ਪਾ ਨਹੀਂ ਸਕਦੇ ਜਿੰਨਾ ਚਿਰ ਉਹ ਮੈਲਾ ਮੂਲਾ ਚੱਲਦਾ।
ਆ ਇਹ ਹਾਂ ਜੀ, ਉਦੋਂ ਬਾਅਦ ਸਟਾਰਟ ਕਰਾਂਗੇ ਨਾ।
ਹਾਂ ਹਾਂ, ਉਦੋਂ ਬਾਅਦ ਸਟਾਰਟ ਕਰਾਂਗੇ।
ਉਹ ਆਪਣਾ ਦੁੱਧ ਦਾ ਵੀ ਕੰਮ ਆ ਬਾਈ।
ਹਾਂਜੀ ਹਾਂਜੀ ਵੀਰੇ, ਦੁੱਧ ਦਾ ਕੰਮ ਆ।
ਆ ਲੈ ਤਰਸਾ ਉਧਰ ਵੀ ਗਾਵਾਂ ਤੇ ਮਾਰ ਦਿਓ, ਰੱਖਦਾ ਬਾਈ ਕੱਲੀਆਂ ਗਾਵਾਂ ਹੀ ਆ। ਕੋਈ ਇਹ ਗੱਲ ਕਰ ਲਾਂ, ਕੋਈ ਏਸੀ ਨਹੀਂ ਬਾਈ ਨੇ ਛੱਡਿਆ ਹੋਇਆ, ਛੱਤ ਵਾਲੇ ਪੱਖਿਆਂ ਥੱਲੇ ਰਹਿੰਦੀਆਂ ਨੇ ਇਹ, ਤੇ ਸਿਰਕੀ ਦੀ ਹੈਗੀ ਆ ਬਾਈ ਦੀ ਛੱਤ। ਇਹਦੇ ਪੈਸੇ ਕਿੰਨੇ ਲਵਾਂਗੇ ਆ ਗਾਂ ਦੇ?
ਇਹ 1.25 ਲੱਖ ਰੁਪਏ ਜੀ।
ਕਿੰਨੇ ਦੀ ਛੱਡ ਦਾਂਗੇ?
ਵੈਸੇ ਮਾਣ ਤਾਂ ਨਹੀਂ ਹੋਊ ਵੀਰ ਜੀ।
ਅੱਛਾ, ਮਾਨਤਾਨ ਇਹਦੇ ਚੋਂ ਕਰ ਦਾਂਗੇ।
ਹਾਂਜੀ ਹਾਂਜੀ।
ਲੈ 1.25 ਲੱਖ ਚੋਂ ਸੱਜਣੋ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਬਾਕੀ ਰੇਟ ਸੱਜਣੋ ਵਪਾਰੀ ਦਾ ਹੁੰਦਾ, ਤੁਸੀਂ ਵੀ ਫੋਨ ਲਾ ਕੇ ਗੱਲਬਾਤ ਬਾਈ ਨਾਲ ਜ਼ਰੂਰ ਕਰ ਲਿਓ, ਰੇਟ ਬਣ ਜਾਂਦੇ ਹੁੰਦੇ ਨੇ, ਕਿਉਂਕਿ ਨਮਾਈ ਧਮਾਈ ਨਹੀਂ, ਹਲੇ ਮੋਡੀਫਾਈ ਨਹੀਂ ਕਰੀ ਹੋਈ ਚੀਜ਼ ਇਹ।
ਹੂੰ ਹੂੰ
ਅਚਨਚੇਤ ਹੀ ਆਪਣਾ ਗੇੜਾ ਲੱਗਿਆ ਬਾਈ ਕੋਲੇ, ਬਸ ਆਉਣ ਚ ਥੋੜੇ ਲੇਟ ਹੋ ਗਏ, ਨਹੀਂ ਤੁਹਾਨੂੰ ਮੈਂ ਚਬਾਈ ਤੋਂ ਪਹਿਲਾਂ ਵੀ ਲੇਵਾ ਲੂਵਾ ਦਿਖਾਉਂਦਾ ਇਹਦਾ।
ਹੂੰ ਹੂੰ ਹੂੰ।
ਚਬਾਈ ਤੋਂ ਪਹਿਲਾਂ ਤੁਰਦੀ ਆ ਬਾਈ ਐਨ ਪਹਿਲਵਾਨਾਂ ਵਾਲਾ ਕੰਮ ਫਸ ਫਸ ਕੇ।
ਪੂਰੀ ਸਿਰਾ ਵੀਰੇ। ਹੂੰ ਹੂੰ
ਅੱਛਾ, ਲੈ ਹੁਣ ਤਾਂ ਸਾਹਿਬ ਬੋਲਟਾਂ ਤੇ ਮਾਰ ਦਿਓ। ਇਦੋਂ ਬਾਅਦ ਦਿਖਾਵਾਂਗੇ ਸੁਹਾਗੇ ਹਰੇਕ ਪ੍ਰਕਾਰ ਦੇ ਤੇ ਇੱਕ ਟਰੈਕਟਰ ਦਿਖਾਵਾਂਗੇ। ਨੰਬਰ ਵੀ ਦਿਖਾ ਦੇ। ਇਹ ਬਾਈ ਕਿਹੜਾ ਮਾਡਲ ਹੈ?
ਹੂੰ ਹੂੰ। ਇਹ 9 ਮਾਡਲ ਆ ਜੀ, ਪੁੱਠੇ ਗੇਰਾਂ ਵਾਲਾ।
ਪੁੱਠੇ ਗੇਰਾਂ ਵਾਲਾ, ਪੰਜਾਬੀ ਚ ਆਪਣੇ ਵਾਲੇ ਜਿਵੇਂ ਕਹਿੰਦੇ ਨੇ ਸਿੱਧਿਆਂ ਵਾਲਾ ਕਿ ਪੁੱਠਿਆਂ ਵਾਲਾ।
ਹਾਂਜੀ ਹਾਂ ਹਾਂ, ਪੁੱਠਿਆਂ ਵਾਲਾ ਜੀ।
ਹਾਂ, ਬਾਕੀ ਜਿਵੇਂ ਰੰਗ ਰੁੰਗ ਦੀ ਗੱਲ ਕਰ ਲਈ, ਓਰੀਜਨਲ ਆ ਸਾਰਾ।
ਇਹ ਓਰੀਜਨਲ ਆ ਜੀ ਦੋਨੇ।
ਅੱਛਾ ਅੱਛਾ, ਇਹ ਕਿੰਨਾ ਦੱਸਿਆ?
ਇਹ 20 ਮਾਡਲ ਆ ਜੀ। ਇਹ 9 ਜੀ।
2009।
ਹਾਂਜੀ ਹਾਂਜੀ ਹਾਂਜੀ, ਬਹੁਤ ਚੱਲ ਘੱਟ ਚੱਲਤਾ ਜੀ।
ਉਹ 9 ਦੇ ਹਿਸਾਬ ਨਾਲ ਸਾਫ਼ ਪਿਆ ਹਨਾ। ਅੱਛਾ, ਇਹਦੇ ਮਤਲਬ ਪੈਸੇ ਕਿਵੇਂ ਕਰਾਂਗੇ?
ਇਹਦੇ ਜੀ 170।
1,70,000। ਬਾਕੀ ਫੋਨ ਤੇ ਕਰ ਲਾਂਗੇ।
ਹਾਂਜੀ ਹਾਂਜੀ ਹਾਂਜੀ।
ਆ ਬਾਕੀ ਸੱਜਣੋ ਫੋਨ ਤੇ ਹੋ ਜੂ। ਬੋਲਟ ਸਾਰਾ ਓਰੀਜਨਲ ਆ। ਤੇ ਹੁਣ ਮਾਰ ਦੇ ਧਰ ਸਹੀ ਤੇ ਕੈਮਰਾ। ਆਹ ਕਿੰਨੇ ਮਾਡਲ ਆ ਜੀ?
ਇਹ 2020 ਮਾਡਲ ਹੈ ਜੀ।
ਇਹ 2020 ਹੈ। ਇਹ ਹੈਗਾ ਸਿੱਧੇ ਗੇਅਰਾਂ ਵਾਲਾ ਹਨਾ।
ਹਾਂ, ਇਹ ਸਿੱਧੇ ਗੇਰਾਂ ਵਾਲਾ ਜੀ।
ਇਹ ਹੈਗਾ ਸੱਜਣੋ ਸਿੱਧੇ ਗੇਅਰਾਂ ਵਾਲਾ। ਇਹ ਵੀ ਓਰੀਜਨਲ ਆ ਬਾਈ ਸਾਰਾ।
ਸਾਰਾ A to Z ਦੋਨੇ ਓਰੀਜਨਲ ਹੈ ਜੀ।
ਠੀਕ ਹੈ ਜੀ ਗੱਲ। ਹਾਂ, ਇਹਦੇ ਲਾਏ ਲੂਏ ਲੱਗੇ ਨੇ 2009 ਚ, ਉਸ ਟਾਈਮ ਮੇਰਾ ਖਿਆਲ ਹੈ ਲਾਏ ਵਗੈਰਾ ਆਉਂਦੇ ਨੇ।
ਹਾਂ, ਉਹ ਜੋ ਕੰਪਨੀ ਦੀ ਚੀਜ਼ ਆ, ਉਹ ਜੋ ਹੈਗੀ ਆ, ਨਾ ਲਾਹੀ ਆ ਨਾ ਲਾਈ ਆ ਕੁਛ।
ਠੀਕ ਹੈ ਗੱਲ। ਵੀ ਨਾਲ ਨਾਲ ਆਪਾਂ ਜੇ ਗੱਲ ਕਰ ਰਹੀਏ, ਇਹਨਾਂ ਦਾ ਵੀ ਕਰਦੇ ਆ ਵਪਾਰ ਆਪਾਂ।
ਨਹੀਂ ਨਹੀਂ ਵੀਰੇ, ਇਹ ਤਾਂ ਘਰੇ ਹੀ ਰੱਖੇ ਵੇ ਆ।
ਅੱਛਾ, ਘਰੇਲੂ।
ਹਾਂਜੀ ਹਾਂਜੀ ਵੀਰੇ।
ਅੱਛਾ, ਹੁਣ ਵੇਚਣ ਦਾ ਬਣ ਗਿਆ ਸਬੱਬ।
ਹੁਣ ਬਸ ਮੂਡ ਬਣ ਕੇ ਵੇਚਦੀ ਹੈ।
ਠੀਕ ਹੈ ਗੱਲ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਵੀ 170 ਹੈ ਜੀ।
ਇਹਦਾ ਵੀ 170।
ਹਾਂਜੀ।
ਇਹ ਕੀ ਫਰਕ ਆ ਫਿਰ? ਉਹ 9 ਮਾਡਲ ਆ, ਇਹ ਮੇਰਾ ਖਿਆਲ 20 ਮਾਡਲ ਸੀ।
ਇਹ ਵੀ ਉਹਦੀ ਥੋੜੀ ਡਿਮਾਂਡ ਜ਼ਿਆਦਾ ਕਰਦੇ ਜੀ।
ਅੱਛਾ ਅੱਛਾ
ਮਗਰ ਨਾ ਡਿੱਗ ਪਵੇ। ਹਾਂਜੀ, ਉਹਦੀ ਡਿਮਾਂਡ ਜ਼ਿਆਦਾ, ਇਹ ਥੋੜਾ ਜਿਹਾ ਸਿੱਧੇ ਗੇਰਾਂ ਚ ਆ ਜਾਂਦਾ, ਉਹ ਪੁੱਠਿਆਂ ਦੇ ਕਰਕੇ ਉਹਦੀ ਹਾਂ ਜ਼ਿਆਦਾ ਜੀ।
ਅੱਛਾ, ਵੀ ਉਹਦੀ ਮੰਗ ਅੱਜ ਕੱਲ ਜ਼ਿਆਦੇ ਆ। ਆ ਇਹਦੀ ਮੰਗ ਸੱਜਣੋਂ ਜ਼ਿਆਦੇ ਆ। ਜਿਵੇਂ ਬਾਈ ਨੇ ਦੱਸਿਆ 2009 ਮਾਡਲ ਆ। ਰੇਟ ਹਾਂ, ਰੇਟ ਇਹਨਾਂ ਦਾ ਇੱਕੋ ਹੀ ਹੈ।
ਸਾਰਾ ਓਰੀਜਨਲ ਆ ਜੀ।
ਆ 20 ਮਾਡਲ ਹੈ, ਚਾਹੇ 20 ਮਾਡਲ ਲੈ ਜਾਓ ਉਹ ਵੀ ਓਨੇ ਦੀ ਮਿਲੂ, ਚਾਹੇ ਤੁਸੀਂ 9 ਮਾਡਲ ਲੈ ਲਿਓ ਉਹ ਵੀ ਓਨੇ ਦੀ ਮਿਲੂ, ਹਨਾ।
ਉਹ ਵੀ ਉਹਨੇ ਦਾ ਹੀ ਹੈ ਜੀ।
ਆ ਬਾਕੀ ਆਜੋ ਤੁਹਾਨੂੰ ਬਾਹਰ ਲੈ ਕੇ ਚੱਲਦੇ ਆ। ਹੁਣ ਆਪਾਂ ਦਿਖਾਉਂਦੇ ਆ ਸੁਹਾਗੇ ਹਰੇਕ ਪ੍ਰਕਾਰ ਦੇ ਤੇ ਇੱਕ ਟਰੈਕਟਰ ਆ ਬਾਈ ਕੋਲੇ। ਆਜੋ ਬਾਰੀ।
ਹਾਂਜੀ।
ਲੈ ਸੱਜਣੋ, ਹੁਣ ਆਪਾਂ ਪਹੁੰਚੇ ਸੁਹਾਗਿਆਂ ਵਾਲੇ ਪਾਰਟ ਕਨੀ। ਇੱਥੇ ਟਰੈਕਟਰ ਖੜਾ, ਉਹ ਵੀ ਦਿਖਾਊਂਗਾ। ਤੇ ਮੇਨ ਗੱਲ ਪਹਿਲਾਂ ਆਪਣਾ ਮੇਨ ਮੁੱਦਾ ਸੁਹਾਗੇ ਦਾ, ਇਹਦੇ ਤੇ ਮਾਰਦੇ। ਇਹ ਬਾਈ ਟ੍ਰਿਪਲ ਕਿਵੇਂ ਆ ਗਿਆ? ਅੱਗੇ ਤਾਂ ਮਤਲਬ ਦੋ ਵਾਲਾ ਹੁੰਦਾ ਸੀ ਇਹ।
ਇਹ ਅੱਡੋ ਅੱਡੀ ਏਰੀਆ ਜਾਂਦਾ ਵੀਰੇ, ਕਿਸੇ ਦੋ ਵਾਲਾ, ਕਿਸੇ ਤਿੰਨ ਵਾਲਾ, ਕੋਈ ਸਿੰਪਲ ਲੈਂਦਾ, ਕੋਈ ਫਰੇਮ ਵਾਲਾ ਲੈਂਦਾ ਜੀ।
ਇਹ ਮੈਂ ਕਹਿੰਦਾ ਅੱਜ ਕੱਲ ਨਵੇਂ ਨਵੇਂ ਸੱਜਣ ਲਾ ਲਓ, ਨਵੇਂ ਮੁੰਡਿਆਂ ਦੀ, ਨਵੇਂ ਮੁੰਡਿਆਂ ਦੀ ਮੰਗ ਆ ਇਹ।
ਹਾਂ, ਨਵੇਂ ਮੁੰਡੇ ਉਹ ਇਹਨੂੰ।
ਟਰੈਕਟਰ ਵੀ ਹੁਣ ਵੱਡੇ ਆ ਗਏ, ਉਹੀ ਗੱਲ ਆ, ਟਰੱਕਾਂ ਜਿੱਡੇ ਜਿੱਡੇ। ਪਹਿਲਾਂ ਟਰੈਕਟਰ ਛੋਟੇ ਹੁੰਦੇ ਤੇ ਬਾਈ ਦੋ ਵਾਲਾ ਸੁਹਾਗਾ ਜ਼ਿਆਦਾ ਚੱਲਦਾ ਸੀ ਜੀ, ਹਨਾ?
ਹਾਂਜੀ ਹਾਂਜੀ ਵੀਰੇ।
ਹਾਂ, ਇਹਦਾ ਜੇ ਆਪਾਂ ਗੱਲ ਕਰ ਲਈਏ ਵੀ ਇਹਨਾਂ ਦਾ ਰੇਟ ਕਿਵੇਂ ਹੁੰਦਾ ਆਪਣਾ, ਇਹਦਾ ਰੇਟ ਕੀ ਹੈ?
ਇਹ 13 ਫੁੱਟ ਲੰਬਾ, 1 ਕੁਆਂਟਲ 40 ਕਿਲੋ ਦੇ ਤੇ ਫਰੇਮ ਲਾਉਣੇ ਆ।
ਹਾਂਜੀ, ਲੋਹਾ ਕੱਲਾ 1 ਕੁਆਂਟਲ 40 ਕਿਲੋ।
40 ਕਿਲੋ, ਹਾਂਜੀ।
ਅੱਛਾ,
ਤੇ 10 ਇੰਚ ਉੱਚਾ ਹੈ, 4 ਇੰਚ ਇਹਦਾ ਫੱਟਾ ਚੌੜਾ ਤੇ 28,000 ਰੁਪਏ ਦਾ ਇਹ ਕੰਪਲੀਟ ਜੀ।
ਠੀਕ ਹੈ। ਇਹ ਕੰਪਲੀਟ 28,000 ਦਾ, ਮਤਲਬ 13 ਫੁੱਟ ਲੰਬਾ ਆ।
ਹਾਂਜੀ ਹਾਂਜੀ ਵੀਰੇ। 13 ਫੁੱਟ ਲੰਬਾਈ ਚ ਹੈ। ਹਾਂਜੀ ਹਾਂਜੀ ਵੀਰੇ।
ਬਾਕੀ ਮਾਨਤਾਨ ਆਪਾਂ ਫੋਨ ਤੇ ਕਰ ਲਾਂਗੇ ਕਿ ਫਿਕਸ ਹੀ ਹੁੰਦਾ ਇਹਨਾਂ ਦਾ?
ਹਾਂਜੀ ਹਾਂਜੀ। ਇਹ ਸੁਹਾਗੇ ਦਾ ਫਿਕਸ ਹੀ ਹੁੰਦਾ ਵੀਰ ਜੀ।
ਅੱਛਾ ਜੀ, 28,000 ਦਾ।
13 ਫੁੱਟ ਲੰਬਾ ਜੀ, 1 ਕੁਆਂਟਲ 6 ਕੁਆਂਟਲ ਦਾ ਇਹ ਕੁੱਲ।
ਹਾਂਜੀ, ਟੋਟਲ 6 ਕੁਆਂਟਲ ਦਾ। ਲੋਹਾ ਕਿੰਨਾ ਲਾਇਆ ਹੋਇਆ ਤੇ?
1 ਕੁਆਂਟਲ 45 ਕਿਲੋ ਜੀ।
1 ਕੁਆਂਟਲ 45 ਕਿਲੋ।
ਹਾਂ, ਫਰੇਮ।
ਮਤਲਬ ਇਹ ਤਾਂ ਬਣਾ ਲੈਣਾ ਹੋਣਾ ਫਿਰ ਗੱਲ, ਜਦੋਂ ਵਾਹਣ ਚ ਲਾਉਂਦੇ ਹੋਣਗੇ, ਡਲਾ ਡੁਲਾ ਤਾਂ ਨਹੀਂ ਛੱਡਦਾ ਕੋਈ?
ਹਾਂਜੀ ਹਾਂਜੀ ਹਾਂ। ਨਹੀਂ ਨਹੀਂ, ਡਲਾ ਨਹੀਂ ਛੱਡਦਾ ਵੀਰ ਜੀ, ਉਹ ਹੈਵੀ ਹੋ ਜਾਂਦਾ ਜੀ।
ਹਾਂ, ਇਹ ਤਾਂ ਹਾਂ ਵਜਨ ਹੋ ਜਾਂਦਾ ਬਾਹਲਾ ਫਿਰ ਇਹਦਾ ਸੱਜਣੋ, ਪ੍ਰੈਸ ਹੀ ਕਰਦਾ ਵਗਿਆ ਜਾਂਦਾ ਜਿੱਥੋਂ ਜਿੱਥੋਂ ਦੀ ਲੰਘਦਾ, ਹਨਾ?
ਹੂੰ। ਹਾਂਜੀ ਹਾਂਜੀ।
ਆ ਉਧਰ ਵੀ ਮਾਰਦੇ ਤਰਸ ਓਏ, ਉਹ ਸੁਹਾਗਿਆਂ ਤੇ ਵੀ ਮਾਰਦੇ। ਸੁਹਾਗੇ ਮੇਰਾ ਖਿਆਲ ਹੈ ਕਈ ਪ੍ਰਕਾਰ ਦੇ ਨੇ ਬਾਈ ਉਰੇ, ਹਨਾ?
ਹਾਂਜੀ ਹਾਂਜੀ ਵੀਰੇ, ਕੱਦੂ ਵਾਲੇ ਜਿਵੇਂ ਫਾਜ਼ਿਲਕਾ ਮੋਹਰੇ 2 ਫੱਟਾ ਜਾਂਦਾ।
ਹਾਂ, ਜਿਵੇਂ ਆ ਆ ਗਿਆ ਸੱਜਣੋ, ਇਹ ਵੀ ਫਰੇਮ ਵਾਲਾ ਤਿਆਰ ਹੋਊਗਾ ਕਿ ਇਹ ਡਬਲ ਹੀ ਆ?
ਹਾਂ, ਨਹੀਂ ਨਹੀਂ, ਇਹ ਇਦਾਂ ਹੀ ਰਹਿਣਾ ਸਿੰਪਲ ਵੀਰੇ।
ਹਾਂ, ਆ ਗਿਆ ਸਿੰਪਲ, ਜਿਵੇਂ ਆਮ ਪਹਿਲਾਂ ਆਪਣੇ ਬਜ਼ੁਰਗ ਵਰਤਦੇ ਤੇ ਟਰੈਕਟਰਾਂ ਤੇ।
ਹਾਂ ਹਾਂ।
ਇਹ ਬਾਈ ਉੱਚਾ ਬਹੁਤ ਆ, ਵਜਨ ਬਹੁਤ ਹੋਊਗਾ ਇਹਦਾ।
ਹਾਂ, ਇਹ 14-15 ਇੰਚ ਚ ਹੈ ਜੀ।
ਇਹ 14-15 ਇੰਚੀ ਉੱਚਾ। ਲੰਬਾਈ ਇਹਦੀ ਕਿੰਨੀ ਹੈ?
ਇਹਦੀ 11 ਫੁੱਟ ਜੀ।
ਇਹਦੀ 11 ਫੁੱਟ ਹੁੰਦੀ ਹੈ।
ਹਾਂਜੀ।
ਅੱਛਾ, ਆਹਾ
ਇਹ ਕੱਦੂ ਨੂੰ ਬਣਾਉਣਾ ਜੀ 10 ਫੁੱਟਾ ਜੀ ਇਹ।
10 ਫੁੱਟਾ, ਇਹ ਵੀ ਆਪਾਂ ਤਿੰਨ ਵਾਲਾ ਬਣਾਵਾਂਗੇ, ਇਹ ਵੀ ਤਿੰਨ ਵਾਲਾ ਬਣੂਗਾ ਕੱਦੂ ਵਾਸਤੇ।
ਹਾਂ, ਇਹ ਤਿੰਨ ਵਾਲਾ ਬਣਨਾ ਜੀ ਕੱਦੂ ਵਾਸਤੇ। ਹਾਂਜੀ ਹਾਂਜੀ। ਹਾਂਜੀ।
ਆਹਾ,
ਇਹ ਊਂ ਹੈਗਾ 11 ਫੁੱਟ ਜੀ, ਤੇ ਇਹ ਦੂਜਾ ਜੀ ਹੈਵੀ weight ਚ ਹੈ ਥੋੜਾ ਜਿਹਾ।
ਹਾਂਜੀ, ਠੀਕ ਹੈ, ਠੀਕ ਹੈ ਗੱਲ। ਇਹ ਵੀ ਤਿੰਨ ਵਾਲੀ ਹੈ, ਇਹ ਬਿਨਾਂ ਉਹ ਤੋਂ ਹੈ?
ਹੂੰ ਹੂੰ। ਇਹ ਵੀ ਤਿੰਨ ਵਾਲਾ ਹੈ, ਇਹ ਬਿਨਾ ਫਰੇਮ ਵਾਲੇ ਆ ਸਾਰੇ।
ਅੱਛਾ,
ਫਰੇਮ 'ਚ ਜਿਹੜਾ ਮਾਲ ਹੁੰਦਾ ਜੀ ਉਹ ਡਿਸਪੋਜ਼ਲ ਮਾਲ ਹੁੰਦਾ, ਟੋਟਿਆਂ ਦਾ, ਡਾਹਣਿਆਂ ਚੋਂ ਕੱਢਿਆ ਵਾ।
ਅੱਛਾ ਜੀ, ਠੀਕ ਹੈ।
ਹਾਂ, ਇਹ ਜਾਣੀ ਦੀ ਪੱਕੀ ਲੱਕੜ ਦੇ ਪੇਡੀ ਦੇ।
ਇਹ ਲੱਕੜ ਕਿਹੜੀ ਲੱਗਦੀ ਹੈ ਤੇ ਬਾਈ?
ਆਪਾਂ ਜੰਡ ਤੇ ਕਿੱਕਰ ਦੋ ਹੀ ਵਰਤੇ ਜੀ ਜ਼ਿਆਦਾ।
ਜੰਡ ਤੇ ਕਿੱਕਰ।
ਕਿੱਕਰ ਜੀ।
ਵੀ ਮੇਨ ਗੱਲ ਹੈ ਮੇਰਾ ਖਿਆਲ ਹੈ ਜਿਵੇਂ ਅਸੀਂ ਸੁਣਦੇ ਆਇਆਂਗੇ ਵੀ ਪੁਰਾਣੇ ਮੇਰਾ ਖਿਆਲ ਹੈ ਜ਼ਿਆਦੇ ਕਿੱਕਰ ਦਾ ਬਣਾਉਂਦੇ ਬਾਈ, ਹਨਾ?
ਹਾਂ, ਜੰਡ ਦਾ ਵੀ ਕਿੱਕਰ ਦਾ ਵੀ।
ਹਾਂ, ਜੰਡ ਤੇ ਕਿੱਕਰ ਦੋ ਪ੍ਰਕਾਰ ਦੀ ਲੱਕੜ ਲੱਗਦੀ ਹੈ ਇਹਦੇ 'ਚ।
ਹਾਂਜੀ ਹਾਂਜੀ।
ਆਹ ਸੁਭਾਗੀਆਂ, ਇਹ ਕੱਦੂ ਵਾਲੀਆਂ ਨੇ।
ਇਹ ਕੱਦੂ ਵਾਲੀਆਂ ਜੀ। ਹਾਂਜੀ ਹਾਂਜੀ।
ਆ ਕੱਦੂ 'ਚ ਵੀ ਬਾਹਲਾ ਹੈਵੀ ਟਰੈਕਟਰ ਤੋਂ ਲੈ ਕੇ ਤੁਰਿਆ ਨਹੀਂ ਜਾਂਦਾ ਬਾਈ, ਹਨਾ?
ਹਾਂਜੀ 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 ਵੀਰੇ, ਫਿਰ ਉਹ ਪ੍ਰੈਸ ਜ਼ਿਆਦਾ ਕਰਨ ਦਾ।
ਹਾਂ, ਕਿਉਂਕਿ ਕੱਦੂ ਜੇ ਮੈਂ ਗੱਲ ਕਰ ਲਾਂ ਵੀ ਕੱਦੂ 'ਚ ਤਾਂ ਮਾੜਾ ਮੋਟਾ ਪੱਧਰ ਕਰਨ ਵਾਸਤੇ ਲੋੜ ਹੁੰਦੀ ਆ, ਉਹਦੇ ਵਾਸਤੇ ਇਹਦੇ 'ਚ ਵਜਨ ਪੂਰਾ ਮਤਲਬ ਕਿ ਸਮਤਲ ਆ ਇਹ, ਹਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਇਹਦੇ 'ਚ ਵਜਨ ਬਰਾਬਰ ਆ ਉਹਨਾਂ ਕੁ, ਕਿਉਂਕਿ ਉਹ ਬਾਹਲਾ ਭਾਰੀ ਦਾ ਟਰੈਕਟਰ ਤੋਂ ਲੈ ਕੇ ਮੇਰਾ ਖਿਆਲ ਆ ਕੱਦੂ 'ਚ ਤੁਰਿਆ ਵੀ ਨਹੀਂ ਜਾਣਾ ਬਾਈ।
ਹਾਂਜੀ ਹਾਂਜੀ, ਉਹ ਫਿਰ ਜ਼ਿਆਦਾ weight ਬਣ ਜਾਂਦਾ।
ਹਾਂ, ਇਹ ਸਪੈਸ਼ਲ ਹੈਗਾ ਕੱਦੂ ਵਾਲਾ ਸੁਹਾਗਾ ਕਹਿ ਦਿਓ ਇਹਨੂੰ, ਚਾਹੇ ਸੁਹਾਗੀ ਕਹਿ ਦਿਓ ਤੁਸੀਂ।
ਸੁਹਾਗੀ ਕਹਿੰਦੇ ਜੀ।
ਇਹਦੇ ਪੈਸੇ ਕਿੰਨੇ ਨੇ ਬਾਈ?
ਇਹ ਤਾਂ 9-10 ਹਜ਼ਾਰ ਰੁਪਏ ਦੀ ਚੀਜ਼ ਹੁੰਦੀ।
ਅੱਛਾ, ਇਹ 9-10 ਹਜ਼ਾਰ ਦੀ ਹੈ। ਜਿਵੇਂ ਆਪਾਂ ਇੱਧਰ ਗੱਲ ਕਰ ਲਈਏ, ਜਿਵੇਂ ਆਹਾ ਬਣੇ ਪਏ ਨੇ, ਜਿਵੇਂ ਆਹ ਦੋ ਵਾਲਾ ਜਿਹੜਾ, ਇਹ ਤਿੰਨ ਤਿੰਨ ਵਾਲੇ ਨੇ?
ਤਿੰਨ ਤਿੰਨ ਵਾਲੀ ਸਰ।
ਹਾਂ, ਆਹ ਤਿੰਨ ਵਾਲਾ ਮਤਲਬ ਬਿਨਾਂ ਲੋਹੇ ਦੇ ਫਰੇਮ ਤੋਂ, ਇਹ ਕਿੰਨੇ ਦਾ ਹੈ?
ਹਾਂਜੀ। ਇਹ 12 ਫੁੱਟ ਲੰਮਾ, ਫੁੱਟ ਚ 20,000 ਰੁਪਏ ਦਿੰਦੇ ਆ।
ਇਹ 20 ਦਾ, ਉਹ ਫਰੇਮ ਵਾਲਾ 13 ਫੁੱਟ ਵਾਲਾ ਉਹ ਹੈਗਾ 26 ਦਾ।
26 ਦਾ ਜੀ। ਹਾਂਜੀ।
ਇੱਕ ਜਿਹੜਾ ਦੋ ਵਾਲਾ ਆਪਾਂ ਹੈਵੀ ਦਿਖਾਇਆ ਉਧਰ,
ਉਹ ਵੀ 23-24 ਹਜ਼ਾਰ ਦੀ ਰੇਂਜ ਚ ਜੀ।
ਉਹ ਵੀ 23-24 ਦਾ, ਮਤਲਬ ਉਹ ਦੋ ਵਾਲਾ ਫੁੱਲ ਹੈਵੀ ਆ ਗਿਆ।
ਹਾਂਜੀ।
ਉਹਦੇ ਮੇਰਾ ਖਿਆਲ ਹੈ ਇੱਕ ਪਾਸੇ ਪੱਤੀ ਲੱਗੀ ਆ, ਹਨਾ?
ਹਾਂਜੀ ਹਾਂਜੀ, ਉਹਦੇ ਦੰਦਾ ਇੱਕ ਪਾਸੇ।
ਹਾਂ, ਉਹਦੇ ਇੱਕ ਪਾਸੇ ਦੰਦਾ ਲੱਗਿਆ, ਪੱਤੀ ਲੱਗੀ ਆ, ਉਹ ਵੀ ਦਿਖਾਊਂਗਾ ਤੁਹਾਨੂੰ ਮੈਂ। ਜਿਵੇਂ ਆਹ ਤਿੰਨ ਵਾਲੇ ਆ ਗਏ, ਉਹ ਤੋਂ ਬਿਨਾਂ ਇਹਦਾ ਕਿੰਨਾ ਦੱਸਿਆ ਸੀ ਬਾਈ?
ਇਹ 12 ਫੁੱਟ ਹੈ ਹੋਊ ਜਿਹੜਾ ਫੁੱਟ ਚ ਹੋਊ ਜੀ, ਫੁੱਟ ਬਾਈ ਫੁੱਟ ਦਾ 12 ਫੁੱਟ, ਉਹ 20,000 ਰੁਪਏ ਚ।
ਉਹ 20,000।
ਜੇ 11 ਫੁੱਟ ਬਣ ਜੂ ਉਹਦਾ ਰੇਟ ਘੱਟ ਜੂ, 13 ਹੋਊ ਵੱਧ ਜੂ।
ਹਾਂ, ਉਹ ਲੰਬਾਈ ਦੇ ਹਿਸਾਬ ਨਾਲ, ਲੱਕੜ ਦੇ ਹਿਸਾਬ ਨਾਲ ਨਾ।
ਹਾਂ, ਲੱਕੜ ਦੇ ਹਿਸਾਬ ਨਾਲ।
ਹਾਂ, ਲੈ ਸਾਰਿਆਂ ਤੇ ਮਾਰਦੇ ਤਰਸ। ਉਰੋਂ ਜੇ ਆਪਾਂ ਗੱਲ ਕਰ ਲਈਏ, ਸੁਹਾਗੇ ਆਪਣੇ ਕਿੱਥੇ ਕਿੱਥੇ ਤੱਕ ਜਾਂਦੇ ਨੇ?
ਸਾਡੇ ਜੀ ਸੁਬਾਹ ਰੁਦਰਪੁਰ ਜਾਣੇ ਆ ਦੋ।
ਇਹ ਕਿੱਥੇ ਚ ਰਹਿ ਗਏ?
ਉੱਤਰਾਖੰਡ ਜੀ।
ਉੱਤਰਾਖੰਡ।
ਹਾਂਜੀ ਹਾਂਜੀ।
ਮਤਲਬ ਜੇ ਆਪਾਂ ਗੱਲ ਕਰ ਲਈਏ, ਕਿਸੇ ਵੀ ਸੱਜਣ ਨੇ ਆਪਾਂ ਤੋਂ ਆਨਲਾਈਨ ਸੁਹਾਗਾ ਮੰਗਵਾਉਣਾ ਬਾਈ, ਇਹਨਾਂ ਚੋਂ ਆਪਾਂ ਭੇਜ ਦਿੰਦੇ ਹੁੰਦੇ ਆ?
ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ, ਭੇਜ ਦਿੰਦੇ ਹਾਂ ਵੀਰੇ।
ਉਹ ਪੇਮੈਂਟ ਖਾਤੇ ਲਵਾ ਕੇ ਭੇਜ ਦਿੰਦੇ ਆ।
ਹਾਂਜੀ ਹਾਂਜੀ, ਪਹਿਲਾਂ ਤਾਂ ਅਸੀਂ ਉਦਾਂ ਭੇਜ ਦਿੰਦੇ ਹੁੰਦੇ ਸੀ, ਹੁਣ ਦੋ ਚਾਰ ਥਾਈਂ ਪੇਮੈਂਟ ਰੁਕ ਗਈ ਜਾਨ।
ਹਾਂਜੀ ਹਾਂਜੀ।
ਹੁਣ ਅਸੀਂ ਪਹਿਲਾਂ ਖਾਤੇ ਪੈਸੇ ਲਵਾਉਣੇ ਫਿਰ।
ਅੱਛਾ ਜੀ, ਉਹ ਮਤਲਬ ਕਿਵੇਂ ਹੋਊਗਾ ਕਿੱਸਾ?
ਉਹ ਸਾਡੇ ਇੱਧਰ ਹਰਿਆਣੇ 'ਚ ਗਏ ਸੀ ਜੀ, ਉਹਨਾਂ ਸਾਈਡ।
ਹਾਂਜੀ।
ਹਾਂ, ਉੱਧਰ ਸੀ ਕੋਈ ਸੱਜਣ, ਤਿੰਨ ਚਾਰ ਲੈ ਗਏ ਸੀਗੇ, ਚੈੱਕ ਦੇ ਗਏ, ਮੁੜ ਕੇ ਚੈੱਕ ਕਲੀਅਰ ਨਹੀਂ ਹੋ ਰਹੇ,
ਅੱਛਾ ਜੀ, ਉਹ ਖਾਤਾ ਖਾਲੀ ਹੋਊ।
ਖਾਤਾ ਖਾਲੀ।
ਆ ਸੱਜਣੋ, ਇਸ ਪ੍ਰਕਾਰ ਦੀ ਠੱਗੀ ਵੀ ਅੱਜ ਕੱਲ ਪਸ਼ੂਆਂ 'ਚ ਵੀ ਬਹੁਤ ਚੱਲ ਰਹੀ ਆ।
ਹੂੰ ਹੂੰ।
ਮੈਂ ਜੇ ਗੱਲ ਕਰ ਲਾਂ ਆਨਲਾਈਨ ਆਪਾਂ ਜਿੰਨੀਆਂ ਕੁ ਚੀਜ਼ਾਂ ਸੇਲ ਕਰਦੇ ਆ ਬਾਈ, ਇਹ ਠੱਗੀ ਹਰੇਕ ਕੰਮ 'ਚ ਹੀ ਆ ਗਈ। ਹਾਂ, ਚੈੱਕ ਨਾ ਸੱਜਣੋ ਕਿਸੇ ਤੋਂ ਲਿਆ ਕਰੋ।
ਹਾਂਜੀ ਹਾਂਜੀ ਵੀਰ ਜੀ।
ਮੈਂ ਵਪਾਰੀ ਵੀਰਾਂ ਨੂੰ ਇਹੀ ਕਹਿਣਾ ਹੁੰਨਾ ਵੀ ਜਿੰਨਾ ਚਿਰ ਇੱਕ ਖਾਤੇ 'ਚ ਤੁਹਾਨੂੰ ਮੈਸੇਜ ਆ ਜੂ, ਪੈਸੇ ਨਹੀਂ ਆਉਂਦੇ ਬਾਈ ਖਾਤੇ 'ਚ। ਉਹ ਕੰਮ ਵੀ ਚੱਲ ਪਿਆ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਚੱਲ ਪਿਆ।
ਆਪਦਾ ਬਾਈ ਖਾਤਾ ਚੈੱਕ ਕਰੋ ਪਹਿਲਾਂ, ਪੈਸੇ ਲਵਾਓ ਹਨਾ, ਕਿਰਾਇਆ ਵੀ ਲਵਾਓ ਯਾਰ।
ਹੂੰ ਹੂੰ।
ਉੱਥੇ ਜਾ ਕੇ ਉਹ ਗਰੀਬ ਬੰਦੇ ਨੂੰ ਗਾਹਾਂ ਬੁਲਾਈ ਜਾਂਦੇ ਨੇ, 10 ਕਿਲੋਮੀਟਰ ਗਾਹਾਂ ਆ ਜਾ, 10 ਹੋਰ ਆ ਜਾ, 20-20 30-30 ਕਿਲੋਮੀਟਰ। ਇਹ ਸ਼ਿਕਾਇਤ ਵੀ ਆਉਂਦੀ ਆ ਵੀ ਯਾਰ ਦੱਸੀ ਗਈ ਬਾਟ ਤੋਂ ਅੱਗੇ ਬੁਲਾ ਲੈਂਦੇ ਨੇ ਮੂਵੀ ਕਿਰਾਇਆ ਕਰਕੇ ਬਾਈ।
ਹਾਂਜੀ ਹਾਂਜੀ। ਹੂੰ।
ਹਾਂ, ਇਹ ਚੀਜ਼ ਨਾ ਯਾਰ ਕਰਿਆ ਕਰੋ, ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਬਾਕੀ ਜੈਨੂਅਨ ਸੱਜਣ ਤਾਂ ਕਰਦੇ ਨਹੀਂ ਬਾਈ, ਉਹ ਠੱਗਾਂ ਦਾ ਹੀ ਕੰਮ ਆ ਹਨਾ।
ਹਾਂ ਹਾਂ, ਪੰਜ ਚਾਰ ਹੀ ਹੁੰਦੇ ਜੀ, ਹਜ਼ਾਰ ਮਗਰ।
ਆ ਉਹ ਪੰਜ ਚਾਰ ਠੱਗ ਹੁੰਦੇ ਨੇ, ਸਾਰਾ ਕੰਮ ਵਿਗਾੜ ਦਿੰਦੇ ਨੇ ਹਨਾ।
ਹਾਂ।
ਆਹ ਟਰੈਕਟਰ ਆ ਬਾਈ ਹਨਾ, ਇਹ ਤੇ ਵੀ ਮਾਰਦੇ ਤਰਸ ਓਏ ਇਹ।
ਹਾਂਜੀ ਹਾਂਜੀ। ਇਹ 9 ਮਾਡਲ ਹੈ ਜੀ, ਛੱਤੀਸਗੜ੍ਹ ਨੰਬਰ ਆ।
ਅੱਛਾ, ਛੱਤੀਸਗੜ੍ਹ ਆ।
ਹਾਂਜੀ, ਇਹ ਅਸੀਂ ਉਧਰੋਂ ਲੈਂਦੇ ਸੀ ਪੰਜ ਚਾਰ।
ਠੀਕ ਹੈ ਜੀ।
ਹਾਂ, ਬ੍ਰੈਂਡ ਨਿਊ ਟਾਇਰ ਇਹਦੇ ਚਾਰੇ, ਇੰਜਨ ਗੀਅਰ ਦਾ ਓਕੇ ਹੈ ਜੀ।
ਹਾਂਜੀ,
ਚੇਂਜਰ ਵਾਲਾ ਇਹ, ਚੇਂਜਰ ਵਾਲਾ ਜੀ, ਅੱਗੇ ਉਹਨੇ ਗੇਅਰ ਹੀ ਅੱਗੇ ਨੂੰ, ਉਹਨੇ ਪਿੱਛੇ ਨੂੰ ਇਹਦੇ ਜੀ।
ਠੀਕ ਹੈ ਜੀ। ਕਾਹਦੇ ਵਾਲਾ ਜੀ? ਅੱਛਾ, ਚੇਂਜਰ ਵਾਲਾ, ਮਤਲਬ ਉਹਨੇ।
ਹਾਂਜੀ ਹਾਂਜੀ। ਡਬਲ ਪੀਟੀਓ ਆ, ਫੁੱਲ ਫੰਕਸ਼ਨ ਹੈ ਜੀ ਇਹ 'ਚ, ਜਿਹੜੇ ਆਪਣੇ 15-16 ਮਾਡਲਾਂ 'ਚ ਫੰਕਸ਼ਨ ਆਏ ਆ, ਇਹ 'ਚ ਉਧਰ 9 ਮਾਡਲ 'ਚ ਆਏ ਵੇ ਜੀ।
ਹਾਂਜੀ, ਉਧਰ 9 ਚ ਹੀ ਨੇ ਇਹ ਸਾਰੇ ਵੀ, ਮਤਲਬ ਹੁਣ ਵਾਲੇ 15-16 ਮਾਡਲਾਂ ਦਾ ਕਰਦਾ ਮੁਕਾਬਲਾ, ਦੰਦਾ ਟੱਕਰ ਪੂਰੀ ਉਹਨਾਂ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰ ਜੀ।
ਇਹਦੇ ਪੈਸੇ ਫਿਰ?
ਇਹਦਾ 2.5 ਲੱਖ ਰੁਪਏ ਜੀ ਨੈਟੀ।
ਇਹਦਾ 2.5 ਲੱਖ ਰੁਪਇਆ, ਬਾਕੀ ਫੋਨ ਤੇ ਹੋ ਜੂ ਸੈਟਿੰਗ।
ਹੂੰ ਹੂੰ।
ਉਰੇ ਆਪਾਂ।
ਪੀਟੀਓ ਵੀ ਇਹਦੀ ਡਬਲ ਆ ਜੀ।
ਅੱਛਾ ਜੀ, ਦੱਸ ਦੇ ਕਿਹੜੇ ਬੰਨੇ ਹੁੰਦੀ ਆ, ਮੈਨੂੰ ਇਹਦਾ ਹਿਸਾਬ ਨਹੀਂ ਵਾਲਾ।
ਹਾਂਜੀ ਹਾਂਜੀ। ਹਾਂ ਹਾਂਜੀ, ਇੱਥੋਂ ਜੀ ਪੀਟੀਓ ਵਾਲਾ 1000 ਚੱਕਰ ਕਰੋ, 540 ਕਰੋ।
ਅੱਛਾ, ਇੱਥੋਂ ਹੋ ਜਾਂਦਾ ਹੈ।
ਹਾਂਜੀ ਹਾਂਜੀ, ਫੁੱਲ ਜਾਣੀ ਜਿਹੜੇ ਟੌਪ ਮਾਡਲਾਂ ਦੇ ਫੰਕਸ਼ਨ ਆਉਂਦੇ ਇਹ ਚ ਆਏ ਵੇ ਆ ਜੀ।
ਅੱਛਾ ਜੀ।
ਹੂੰ
ਹਾਂ, ਇਹਦਾ ਵੀ ਰੇਟ ਹੋ ਜਾਊਗਾ ਸੱਜਣੋ, ਇਹੀ ਜਿਹੀ ਗੱਲ ਨਹੀਂ। ਬਾਕੀ ਸੁਹਾਗਿਆਂ ਦੇ ਕੇਰਾਂ ਹੋਰ ਮਾਰਦੇ ਕੈਮਰਾ ਤਰਸ ਓਏ,
ਹੂੰ ਹੂੰ। ਸੈਕਿੰਡ ਹੈਂਡ ਸੁਹਾਗੇ ਮਿਲ ਜਾਂਦੇ ਜੀ ਆਪਣੇ ਲਵੋਂ।
ਇੱਧਰ ਇੱਧਰ ਮਾਰਦੇ। ਉਹ ਪਿਆ ਸੈਕਿੰਡ ਹੈਂਡ,
ਹਾਂਜੀ, ਕਿਸੇ ਨੂੰ ਕੋਈ ਸੈਕਿੰਡ ਹੈਂਡ ਚਾਹੀਦਾ ਹੋਵੇ ਉਦਾਂ ਦਾ ਹੀ ਮਿਲ ਜਾਂਦਾ।
ਸੈਕਿੰਡ ਹੈਂਡ ਮਤਲਬ ਤਿੰਨ ਵਾਲਾ, ਦੋ ਵਾਲਾ।
ਹਾਂ, ਸਾਰਾ ਕੁਝ ਮਿਲ ਜਾਂਦਾ ਜੀ।
ਮਤਲਬ ਵਧੀਆ ਕੰਡੀਸ਼ਨ 'ਚ ਮਿਲਦੇ ਨੇ ਜੇ ਗੱਲ ਕਰ ਲਈਏ।
ਹਾਂਜੀ ਹਾਂਜੀ, ਪੂਰਾ ਵਧੀਆ। 8-10 ਕਿੱਲਿਆਂ ਦੀ ਵਾਹੀ ਵਾਲੇ ਜ਼ਿਮੀਂਦਾਰ ਨੂੰ ਮਰਦਾ ਨਹੀਂ, ਵਧੀਆ ਚੀਜ਼ ਹੈ।
ਠੀਕ ਹੈ ਜੀ। ਆਪਣਾ ਨੰਬਰ ਬੋਲ ਦਿਓ ਬਾਈ।
9653371392।
ਆਪਣੇ ਪਿੰਡ ਦਾ ਨਾਂ, ਸਾਰੀ ਲੋਕੇਸ਼ਨ ਦੱਸ ਦਿਓ।
ਪਿੰਡ ਮਾਛੀਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਹਾਂਜੀ,
ਮੇਨ ਰੋਡ ਤੇ ਆਪਣਾ ਦਾਣਾ ਮੰਡੀ ਕੋਲੇ ਘਰ ਹੈ।
ਲੈ ਸੱਜਣੋ, ਪਿੰਡ ਮਾਛੀਕੇ ਆ, ਬਰਨਾਲੇ ਤੋਂ ਇਹ ਹੋਊਗਾ ਮੇਰਾ ਖਿਆਲ ਆ 30 ਦੇ ਏੜ ਗੇੜ ਬਾਈ, ਹਨਾ?
ਹਾਂ, 28-30 ਕਿਲੋਮੀਟਰ ਜੀ।
ਹਾਂ, 28 30 ਕਿਲੋਮੀਟਰ ਹੈ। ਜਦੋਂ ਬਰਨਾਲੇ ਤੋਂ ਆਪਾਂ ਬੱਧਨੀ ਬਿਲਾਸਪੁਰ ਮੋਗਾ ਜਾਂਦੇ ਆ, ਉਸ ਰੋਡ ਦੇ ਉੱਤੇ ਬਾਈ ਦਾ ਪਿੰਡ ਸਥਿਤ ਹੈ। ਤੇ ਨੰਬਰ ਬਾਕੀ ਬਾਈ ਦਾ ਵੀਡੀਓ 'ਚ ਚਲਾ ਦੂੰਗਾ। ਇਹਨਾਂ ਤੋਂ ਤੁਹਾਨੂੰ ਜਿਹੜਾ ਵੀ ਸੰਦ ਪਸੰਦ ਆਊਗਾ ਜਾਂ ਬੈੜ ਪਸੰਦ ਆਊ, ਬੋਲਟ, ਟਰੈਕਟਰ ਤੇ ਸੁਹਾਗੇ, ਸੈਕੰਡ ਹੈਂਡ ਸੁਹਾਗੇ ਵੀ ਨੇ ਬਾਈ ਕੋਲੇ, ਉਹ ਬਾਈ ਨਾਲ ਸੱਜਣ ਸੰਪਰਕ ਕਰ ਲਿਓ। ਤੇ ਪਹੁੰਚ ਵੀ ਬਾਈ ਹੋਰੀ ਕਰ ਦੇਣਗੇ, ਪਰ ਕਰਨਗੇ ਪਹੁੰਚ ਯਾਰ ਪੇਮੈਂਟ ਸਾਰੀ ਖਾਤੇ 'ਚ ਲਵਾ ਕੇ ਬਾਈ, ਹਨਾ?
ਲਵਾ ਕੇ, ਹਾਂਜੀ ਹਾਂ।
ਹਾਂ, ਪਹਿਲਾਂ ਇੱਕ ਦੋ ਵਾਰੀ ਫਰਾਡ ਹੋ ਗਿਆ। ਬਾਕੀ ਜਿਹੜੇ ਸੱਜਣ ਨੂੰ ਯਾਰ ਕੋਈ ਸ਼ੱਕ ਲੱਗੂਗਾ, ਪੈਸੇ ਲੈ ਆਇਓ, ਚੀਜ਼ ਆਪਦੀ ਨੇੜੇ ਆ ਕੇ ਬਾਈ ਚੈੱਕ ਕਰਕੇ ਲੈ ਜਾਇਓ।
ਹਾਂ, ਦੇਖ ਕੇ ਲੈ ਕੇ ਜਾਓ ਜੀ, ਸਭ ਨਾਲੋਂ ਬੈਸਟ ਹੈ। ਆਪਦੀ ਚੀਜ਼ ਦੀ ਤਸੱਲੀ ਕਰੋ, ਫਿਰ ਚੀਜ਼ ਲੈ ਕੇ।
ਹਾਂ, ਤਸੱਲੀ ਕਰਕੇ। ਹਾਂ, ਅਤੇ ਇੱਕ ਵਾਰੀ ਇਹ ਤੇ ਕੱਦੂ ਵਾਲੇ ਤੇ ਹੋਰ ਮਾਰਦੇ ਤਰਸ ਵੀ, ਕਿਉਂਕਿ ਸੀਜ਼ਨ ਆ ਹੁਣ, ਸੱਜਣਾ ਨੂੰ ਲੋੜ ਆ। ਤੇ ਮੇਰਾ ਖਿਆਲ ਆ ਚੈਨਰ ਨਾਲੋਂ ਵਧੇਰੇ ਕੰਮ ਕਰਦਾ ਬਾਈ ਇਹ।
ਬਹੁਤ ਜ਼ਿਆਦਾ ਜੀ। ਲੱਕੜ ਦੀ ਸਫਾਈ ਜ਼ਿਆਦਾ ਹੁੰਦੀ ਜੀ ਲੋਹੇ ਨਾਲੋਂ।
ਹਾਂਜੀ, ਠੀਕ ਹੈ ਗੱਲ। ਲੈ ਬਾਕੀ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਪਿੰਡ ਮਾਛੀਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ।
ਹੂੰ।
ਇਹਨਾਂ 'ਚ ਤੁਹਾਨੂੰ ਜਿਹੜਾ ਵੀ ਸੰਦ, ਜਿਹੜੀ ਵੀ ਚੀਜ਼ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਾਓ ਖਰੀਦ ਕੇ। ਧੰਨਵਾਦ ਜੀ।